ਹਾਂ, ਵਧੀਆ ਢਾਬਾ।
ਉਹ ਉੱਤੇ ਫਸ ਗਿਆ। ਲਓ ਜੀ ਮਿੱਤਰੋ, ਪਹੁੰਚ ਗਏ ਮੇਲੇ ਤੇ। ਆ ਬੰਦੇ ਸਾਡੇ ਥੋੜੇ ਲੇਟ ਹੋ ਗਏ ਸੀ ਪਿੱਛੇ। ਹਾਂਜੀ, ਕੌਣ?
ਮੈਂ ਕਿਹਾ ਚਾਰ ਵਜੇ, ਚਾਰ ਜਾਂ ਪੰਜ ਵਜੇ ਭੇਜਾਂਗੇ ਲਾਈਵ।
ਆਹੋ, ਇੰਨੇ ਕੁ ਵਜੇ ਜਾਣਾ।
ਪੂਰੀ ਟਾਈਆਂ ਪੈ ਜਾਣੀਆਂ, ਜਿਨ੍ਹਾਂ ਨੇ ਐਂਟਰੀ ਨਹੀਂ ਕਰਾਈ ਉਹ ਐਂਟਰੀ ਕਰਵਾ ਲਓ ਜੀ, ਪੰਜ ਮਿੰਟ ਦਾ ਸਮਾਂ ਸਿਰਫ।
ਲਓ ਜੀ ਮਿੱਤਰੋ, ਆਨੰਦਪੁਰ KALOUR ਅੱਜ ਪਹੁੰਚ ਗਿਆ ਮੇਲੇ ਤੇ। ਕਹਾਂ ਵੀ ਗੁਰਵਿੰਦਰਾ, ਕਿੱਦਾਂ ਦਿਖਾਉਂਗਾ ਯਾਰ ਅੱਜ ਫੇ?
ਹਾਂਜੀ ਹਾਂਜੀ, ਪੂਰਾ।
ਬਾਬੇ ਦੀ ਮਿਹਰ ਨਾਲ।
ਬਾਬੇ ਦੀ ਮਿਹਰ ਨਾਲ।
ਲਓ ਜੀ, ਆਹ ਖੜੇ ਆ ਝੋਟੇ ਆਪਣੇ, ਉਹ ਸੁੱਖੇ ਵਾਲੇ ਟਰੈਕਟਰ ਖੜੇ ਆ ਇੱਧਰ। ਇੱਧਰ ਆਪਣੇ ਚੀਮੇ ਦਾ ਭਾਈ ਜਿਹੜਾ ਤੇ ਸੋਨੂ ਭਾਈ ਜਿਹੜਾ ਖੜਾ। ਉਹ ਜੀ ਮਿੱਤਰੋ, ਬੱਦਲਬਾਈ ਬਹੁਤ ਜ਼ਿਆਦੀ ਹੋਈ ਆ। ਬਾਬੇ ਦੀ ਮਿਹਰ ਨਾਲ ਮੇਲਾ ਹੋ ਜਾਵੇ। ਟਰੈਕਟਰ ਆਈ ਜਾਂਦੇ ਆ।
ਧਰਤੀ ਦਾ ਨੌਜਵਾਨ ਇਸ ਵੇਲੇ ਆਹ ਖੇਡ ਮੈਦਾਨ ਵਿੱਚ ਕਰਦਾ ਹੋਇਆ ਕਮਾਲ ਲੱਗਿਆ ਹੋਇਆ ਜ਼ੋਰ। ਹੁਣ ਵੇਖਦੇ ਹਾਂ ਮੈਦਾਨ ਦੇ ਵਿੱਚ ਇਹ ਕਮਾਲ ਹੀ ਜਾਂਦੀ ਹੈ। ਆਹ ਦੁਨੀਆ ਇਸ ਖੇਡ ਦੇ ਤਿਆਰ ਹੀ ਜਾਂਦੀ ਹੈ। ਆਹ ਦੁਨੀਆ ਇਸ ਖੇਡ ਦੇ ਕੰਨੇ ਤਿਆਰ ਹੋਈ ਜਾਂਦੀ ਹੈ। ਮੇਰੇ ਵੀਰੋ, ਪ੍ਰਦਰਸ਼ਨ ਕਰਨ ਲਈ ਚੱਲਿਆ ਮੇਰੇ ਮਿੱਤਰੋ, ਪ੍ਰਦਰਸ਼ਨ ਕਰਨ ਲਈ ਪੁੱਜਿਆ ਹੋਇਆ ਵਾ। ਦੇਖੋ ਅੱਠ ਸੌ ਪਚਵੰਜਾ। ਦੀ ਧਰਤੀ ਦਾ ਮੁੰਡਾ ਇੰਡੀਅਨ ਕਿੰਗ ਖਾਲਸਾ ਆਹ ਸਿੱਖ ਸਰਦਾਰ ਗੱਭਰੂ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਲਾ ਦੇਖੋ ਕਰਦਾ ਹੋਇਆ ਕਮਾਲ। ਇਹ ਪਹਿਲਾ ਗੇੜਾ, ਇਹ ਪਹਿਲਾ ਗੇੜਾ। ਹੁਣ ਦੂਜੇ ਗੇੜੇ ਦੇ ਵਿੱਚ ਗੱਲਾਂ ਕਿਹੜੇ ਟਿਕਾਣੇ ਲਾਊਗਾ, ਆਹ ਗੱਲਾਂ ਟਿਕਾਣੇ ਲਾਊਗਾ, ਆਹ ਟਿਕਾਣੇ ਲਾਊਗਾ ਕਹਿੰਦੇ ਦੂਜੇ ਗੇੜੇ ਦੇ ਵਿੱਚ। ਆਹ ਟੱਚ ਕਹਿੰਦੇ ਆਹ ਕਰਦਾ ਹੋਇਆ ਉਤਲਾ ਜਹਾਜ਼। ਵੀਰੇ, ਸੁਣਤਾ ਨੇ ਜਿਹੜੀ ਉਹਨਾਂ ਦੀ ਥੋੜੀ ਜਿਹੀ ਬਾਤ ਘੱਟ ਕਰ ਦੇ, ਸਮਝ ਲੱਗੇ ਕੰਨਾਂ ਨੂੰ ਬੋਲ ਰਿਹਾ ਕਰੇ ਕੰਮ, ਕਿਉਂਕਿ ਦੂਜੇ ਪਾਸੇ ਆਪਾਂ ਦੇਖੀਏ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਆ ਬਈ ਅੱਠ ਸੌ ਪਚਵੰਜਾ ਪੱਕਾ ਪ੍ਰਦਰਸ਼ਨ ਕਰ ਰਿਹਾ। ਬੱਲੇ ਬੱਲੇ ਓਏ ਕਮਾਲ ਹੋਈ ਪਈ ਆ ਦੁਨੀਆ ਇਸ ਖੇਡ ਤੇ, ਓਏ ਕਮਾਲ ਹੋਈ ਪਈ ਆ। ਵੱਡੇ ਵੱਡੇ ਨਾਲ ਜਗ੍ਹਾ ਵੀ ਕਹਿੰਦੇ ਸਵਰਾਜ ਦੀ ਗੱਲ ਹੋਈ ਪਈ ਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਇੱਕ ਟਰੈਕਟਰ ਨਾਲ ਸਿਰਫ ਦੋ ਬੰਦੇ ਆਉਣਗੇ, ਇੱਕ ਟਰੈਕਟਰ ਨਾਲ ਦੋ ਜਣੇ ਗਰਾਊਂਡ ਦੇ ਵਿੱਚ ਆਉਣਗੇ, ਵਾਧੂ ਨਾ ਆਇਓ।
ਉੱਟ ਗਿਆ।
ਇੱਕ ਹੱਥ ਬੰਨ ਕੇ ਬੇਨਤੀ ਆ, ਦੋ ਜਣੇ ਆਉਣਗੇ। ਇੱਕ ਟਰੈਕਟਰ ਦੇ ਨਾਲ ਦੋ ਜਾਣੇ ਆਉਣਗੇ ਵੀਰੇ।
ਓਹੋ ਮਿੱਤਰੋ, ਬੰਦ ਹੋ ਗਿਆ ਟਰੈਕਟਰ।
ਧੰਨ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ।
ਨੁਕਸਾਨ ਹੋ ਗਿਆ ਬੰਦਿਆਂ ਦਾ ਜੀ।
ਓਹੋ,
ਇਹ ਟਰੈਕਟਰ ਗਰਾਊਂਡ ਦੇ ਵਿੱਚ ਅੱਜ ਟਾਈਮ ਰੋਕ ਦਈਏ ਜੀ, ਟਾਈਮ ਰੋਕ ਦਈਏ ਜੀ,
ਨੁਕਸਾਨ ਹੋ ਗਿਆ, ਮਾੜਾ ਹੋਇਆ ਬਈ। ਕਿਸੇ ਦਾ ਕਿਸੇ ਦਾ ਨੁਕਸਾਨ ਨਾ ਹੋਵੇ।
ਰੋਕ ਲਓ ਜੀ। ਵਿੱਚ ਮੇਰੇ ਵੀਰੋ ਲਾਲ ਗੱਲ ਹੋ ਗਈ ਹੈ। ਆਓ ਕਹਿੰਦੇ ਬੀਬੀਪੁਰ ਪਿੰਡ ਆ ਇਸ ਟਰੈਕਟਰ ਦਾ। ਮੋਰਿੰਡੇ ਦੇ ਏਰੀਏ ਦੀ ਗੱਲ ਕਰੀਏ ਮੇਰੇ ਵੀਰੋ, ਕਹਿੰਦੇ ਬੀਬੀਪੁਰ ਪ੍ਰਸਿੱਧ ਪਿੰਡ ਆ। ਲਓ ਉਸ ਏਰੀਏ ਤੋਂ ਪੁੱਜਿਆ ਹੋਇਆ ਆਹ ਛਾਤੀ ਤੇ ਕਹਿੰਦੇ ਅਮਨ ਤੇ ਆ ਰਿਹਾ ਮੇਰੇ ਮਿੱਤਰੋ। ਅਮਨ ਕਹਿੰਦੇ ਗੱਲਾਂ ਕਰ ਰਿਹਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ। ਆਹ ਕਹਿੰਦੇ ਗੱਲਾਂ ਵੱਖਰੀਆਂ ਨੇ ਖਿੱਚੀ ਗੱਭਰੂਆ ਇਸ ਵੇਲੇ ਆ ਮਿੱਤਰੋ। ਉਹ ਕਹਿੰਦੇ ਅਮਨ ਆਉਂਦਾ ਬੀਬੀਪੁਰ ਪਿੰਡ ਹੈ, ਕਹਿੰਦੇ ਕਬੱਡੀ ਦੀ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ ਹੋਇਆ ਤੋਤੇ ਦਾ ਮੇਰੇ ਵੀਰੋ। ਆਹ ਪਿੰਡ ਹੈ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਐਨ ਕਹਿੰਦੇ ਗੱਭਰੂ ਕਰਦਾ ਹੋਇਆ ਕਮਾਲ। ਲਓ ਦੇਖੋ, ਉਹ ਬੱਲੇ ਬੱਲੇ, ਆਓ ਸ਼ਾਬਾ ਸ਼ਾਬਾ ਹੋਈ ਪਈ ਆ ਖੇਡ ਮੈਦਾਨ ਦੇ ਵਿੱਚ। ਕਿੱਥੋਂ ਵੱਡਿਆ, ਕਿੱਥੋਂ ਵੱਡਿਆ, ਗੱਲ ਬਣਾਉਣੀ ਤੇ ਗੱਲ ਬਣਾਉਣੀ। ਲਓ ਸਾਹਮਣੇ ਮੇਰੇ ਵੀਰੋ, ਬੱਲੇ ਬੱਲੇ ਬੱਲੇ, ਕਹਿੰਦੇ ਕਮਾਲ ਆ। ਪਰ ਕਹਿੰਦੇ ਪੀਤੋ ਉਹਨਾਂ ਦਾ ਅੱਜ ਨੰਬਰ ਆ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਬੀਬੀਪੁਰ ਪਿੰਡ ਆ। ਲਾ ਲਾ ਖੇਡ ਮੈਦਾਨ ਦੇ ਵਿੱਚ ਆ ਛੋਟੇ ਦਾ ਪੁੱਜਿਆ ਹੋਇਆ, ਉਹ ਛੋਟਾ ਦਾ ਪੁੱਜਿਆ ਹੋਇਆ।
ਲਓ ਜੀ ਮਿੱਤਰੋ, ਉਨਾਹਠ ਗਿਆਰਾਂ ਮਾਜਰੀ ਵਾਲਿਆਂ ਦਾ ਪੂਰਾ ਧੱਕ।
ਰਾਜੂ ਉਹਨਾਂ ਦੀ ਗੱਡੀ ਦੇ ਵਿੱਚ ਲੱਗੀ ਪਈ ਹੈ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ। ਤੇ ਕਹਿੰਦੇ ਦਸ਼ਮੇਸ਼ ਸਪੋਰਟਸ ਕਲੱਬ ਪਿੰਡ ਆਨੰਦਪੁਰ ਵਾਲੇ ਸਾਡੇ ਵੀਰ, ਜਿਨ੍ਹਾਂ ਵੱਲੋਂ ਕਹਿੰਦੇ ਅੱਜ ਵੱਡਾ ਮੇਲਾ ਕਰਵਾਇਆ ਜਾ ਰਿਹਾ, ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵੱਡਾ ਨੂੰ ਆਹ ਜਾਂਦਾ ਮੇਰੇ ਵੀਰੇ ਕਿ ਸਿਰੇ ਤੋਂ ਲੰਘਣ ਫਲਾਈ ਕਰਕੇ ਵੀ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਟਰੈਕਟਰ ਗਰਾਊਂਡ ਦੇ ਵਿੱਚ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਔਰ ਫਿਰ ਕੈਨੇਡਾ 'ਚ ਬੈਠਾ ਤੇ ਗੋਂਦੇ ਵਾਲਾ ਕਹਿੰਦੇ ਆਹ ਖੁਸ਼ ਜਵੰਦਾ ਮੇਰੇ ਵੀਰੋ, ਉਹ ਫੱਟਾ ਮਾਨ ਕਰੀ ਜਾ ਰਿਹਾ। ਖਿੱਚੋ ਹੀ ਗੱਭਰੂਆ, ਆਹ ਖਿੱਚੋ ਨੌਜਵਾਨਾਂ ਆਮ ਸਾਲਾਂ ਦੇ ਹੱਥੇ ਮੇਰੇ ਬੱਚੇ।
ਇੱਕ ਚੁਰੰਜਾ, ਇੱਕ ਬਵੰਜਾ ਤਰਵੰਜਾ।
ਇਹਦਾ ਟਾਈਮ ਆ ਜੀ ਇੱਕ ਮਿੰਟ ਤਰਵੰਜਾ ਸੈਕਿੰਡ ਅੜਤਾਲੀ ਮਾਈਕਰੋ। ਇੱਕ ਵਾਰੀ ਤਾੜੀ ਮਾਰੋ ਫਿਰ ਖੁੱਲ ਕੇ।
ਬਹੁਤ ਸੋਹਣਾ ਚੱਲਿਆ। ਲਓ ਜੀ ਮਿੱਤਰੋ, ਮਝੈਲ ਵੀ ਦਸਵਾਂ ਨੰਬਰ ਆ ਮਝੈਲ ਦਾ, ਗਰਾਊਂਡ ਤੇ ਲੈ ਕੇ ਚੱਲੇ ਆ।
ਚੋਨਾ ਹੰਸ, ਬੌਬੀ ਹੰਸ, ਇਹਨਾਂ ਵੀਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਆ। ਗੁੱਡ ਕੰਗ ਜੀ ਪੁੱਜੇ ਹੋਏ ਆ। ਹਰਨੇਕ ਸਿੰਘ ਜੀ ਨੇਤਾ ਇਸ ਸੀਜ਼ਨ ਦਾ ਮੇਰੇ ਵੀਰੋ ਆ ਕਹਿ ਲਈਏ ਟਰਾਲੀ ਖਿੱਚ ਮੁਕਾਬਲਿਆਂ ਦਾ ਅੱਜ ਛੱਤੀਵਾਂ ਮੇਲਾ ਚੱਲਦਾ ਮੇਰੇ ਵੀਰੋ ਇਸ ਧਰਤੀ ਦੇ ਉੱਤੇ।
ਮੇਲੇ ਵਾਲਾ ਦਾ ਮਿਸਤਰੀ ਚੈੱਕ ਕਰਨ ਲੱਗਾ ਟਰੈਕਟਰ ਦਾ।
ਅਗਲਾ ਟਰੈਕਟਰ ਜਲਦੀ ਲੈ ਕੇ ਆ ਜੀ, ਅਗਲਾ ਟਰੈਕਟਰ ਬਾਈ ਜੀ ਜਲਦੀ ਦੇ ਨਾਲ।
ਲਓ ਜੀ ਮਿੱਤਰੋ, ਹਵਾ ਦੀ ਸੈਟਿੰਗ ਕਰਦੇ ਆ।
ਅਗਲਾ ਟਰੈਕਟਰ ਲੈ ਕੇ ਆਓ ਜੀ।
ਇੰਨੀ ਕੁ ਰੱਖੀਏ, ਹੋਰ ਘਟਾ ਲਈਏ? ਥੋੜੀ ਹੋਰ ਘਟਾ ਲਈਏ।
ਮਾੜੀ ਜੀ ਭਾਜੀ ਇੱਕ ਹੋਰ ਪੈਂਦੀ ਕਰਦੇ।
ਥੋੜੀ ਥੋੜੀ ਇੱਕ ਹੋਰ ਘਟਾ ਲਈਏ।
ਗੁਰਵਿੰਦਰ ਭਾਈ ਜੱਸਾ ਵਾਸੀ ਭੁੱਲਰ ਡੀਜ਼ਲ ਪੰਪ ਮੋਹਾਲੀ, ਮੇਰੇ ਵੀਰੇ ਬੱਟਾ ਮਾਰ ਕਰਦੇ ਆ ਟਰੈਕਟਰ ਤੇ, ਬੱਟਾ ਮਾਰ ਕਰਦੇ ਕਿ ਟੇਬਲ ਮੰਗਵਾ ਦਿਓ ਜੀ। ਟੇਬਲ ਵਾਲੀ ਟਰਾਲੀ ਚ ਟੇਬਲ ਮੰਗਵਾ ਦਿਓ ਜੀ ਇੱਕ ਸੱਜਣ ਦੇ ਵੀਰਾ ਜੀ, ਮੋਹਣਾ ਮਿਸਤਰੀ ਉਹ ਬਾਈ ਜੀ। ਹਾਂਜੀ, ਕਲੱਬ ਤੇ ਟਾਈਮ ਆ ਜੀ। ਓਕੇ ਜੀ, ਕਲੱਬ ਤੇ ਟਾਈਮ ਆ ਜੀ, ਰੈਡੀ ਰਹੋ ਜੀ। ਨਾਲ ਸਾਹਮਣੇ ਦੇ ਔਰ ਕਹਿੰਦੇ ਆ ਮੁੰਡਾ ਪਾਸਲੇ ਪਿੰਡ ਤੇ ਪੁੱਜਿਆ, ਪਰ ਕਹਿੰਦੇ ਉਸਤਾਦ ਚੀਮਾ ਮਝੈਲ, ਉਹ ਗੱਲਾਂ ਵੱਖਰੀਆਂ। ਜੱਗੀ ਆ ਟਰੈਕਟਰ ਨੇ ਕਹਿੰਦੇ ਮੇਰੇ ਮਿੱਤਰੋ ਆ ਟਰੈਕਟਰ ਨੇ ਨਸ਼ਾ ਦੀ ਧਰਤੀ ਤੇ ਕਹਿੰਦੇ ਪਹਿਲਾ ਨੰਬਰ ਕੀਤਾ, ਪਰ ਅੱਜ ਕਹਿੰਦੇ ਭਾਰਤ ਟ੍ਰੇਨ ਨੂੰ ਅਨੰਦਪੁਰ ਦੀ ਧਰਤੀ ਤੇ ਲੱਗੇ ਤੋੜ। ਕਹਿੰਦੇ ਅੱਜ ਮੋਟਰਸਾਈਕਲ ਜਿੱਤੇ ਨੂੰ ਫਿਰਦਾ ਆਹ ਅਨੰਦਪੁਰ ਦੇ ਵਿੱਚ ਅੱਜ ਮੁੰਡਾ ਕਹਿੰਦੇ ਮੋਟਰ ਮੋਟਰਸਾਈਕਲ ਬਾਬੀ ਦੇਸੀ ਟਰੈਕਟਰ, ਦੇਸੀ ਟਰੈਕਟਰ। ਉਹਦਾ ਧੰਨਵਾਦ ਆ।
ਲਓ ਜੀ ਮਿੱਤਰੋ, ਛੱਤੀ ਦੀ ਵਾਰੀ ਆ ਗਈ ਆ। ਜਾਂਦੇ ਆ ਗਰਾਊਂਡ 'ਚ, ਦਿਖਾਉਣੇ ਤੁਹਾਨੂੰ ਯੋਰ ਫੇਰ ਦੇ।
ਨਾਲ ਸਾਰੀ ਟੀਮ ਜਿਹੜੀ ਜੁੜੀ ਹੋਈ ਹੈ ਇਹਨਾਂ ਭਰਾਵਾਂ ਬਹੁਤ ਬਹੁਤ ਧੰਨਵਾਦ ਆ।
ਗੁਰਮਿੰਦਰਾ, ਕਿੰਨਵਾਂ ਨੰਬਰ ਆ ਓਏ? ਕਿੰਨਵਾਂ ਚੱਲਦਾ?
ਕਹਿੰਦੇ ਮਜਾਤੜੀ ਦੇ ਵਿੱਚ ਬਾਈ ਮਹੀਨੇ ਜਿਹੜਾ ਮੇਲਾ ਹੋਣਾ।
ਲਓ ਜੀ, ਆਹ ਘੋੜੇ ਦਾ ਪੱਚੀਵਾਂ ਨੰਬਰ ਆ ਜੀ। ਲਓ ਜੀ ਮਿੱਤਰੋ, ਘੋੜਾ ਚੱਲ ਪਿਆ ਚਾਰ ਸਿਲੰਡਰ।
ਮੁੰਡਾ ਰੇਸ ਹੌਲੀ ਕਰ ਕਰ ਮੋੜਦਾ, ਰੇਸ ਤੋਂ ਸਮਝਿਆ ਨਹੀਂ। ਸਾਰਾ ਹੀ ਲਾਤਾ ਬਾਈ, ਅੱਤ ਕਰਾਤੀ ਅੱਤ ਮੁੰਡੇ।
ਇਹਦਾ ਟਾਈਮ ਹੈ ਜੀ ਇੱਕ ਮਿੰਟ ਉਨੱਤੀ ਸੈਕਿੰਡ ਪੈਂਤੀ ਮਿੰਟ।
ਲੋ ਇੱਕ ਮਿੰਟ ਉਨੱਤੀ ਸੈਕਿੰਡ।
ਉਨੱਤੀ, ਇਹ ਸੌ ਮੈਚ ਸੀ ਮੇਰੇ ਵੀਰੋ, ਇੱਕ ਮਿੰਟ।
ਦੋ ਮਿੰਟ। ਲਓ ਜੀ ਮਿੱਤਰੋ, ਆਪਣੇ ਛੱਤੀ ਦੀ ਵਾਰੀ ਆ ਗਈ ਆ। ਉਹ ਟਰੈਕ 'ਚ ਹੀ ਆ ਕੇ ਪਾਉਣੇ ਬਾਕੀ ਵੀਡੀਓ।
ਸਾਡਾ ਵੀਰ ਹੈ, ਮਾਣ ਕਰਦਾ ਕਦੇ ਪੱਚੀ ਤੀਹ ਦੇ ਉੱਤੇ, ਪੱਚੀ ਤੀਹ ਦੇ ਉੱਤੇ ਮਾਣ ਕਰਦਾ ਹੈ। ਲਓ ਸਾਹਮਣੇ ਕਹਿੰਦੇ ਛੱਤੀ ਤੀਹ ਹਾਲੈਂਡ ਦੀ ਗੱਲ ਹੋਈ ਪਈ ਹੈ। ਛੱਤੀ ਤੀਹ ਹਾਲੈਂਡ ਮੇਰੇ ਵੀਰੋ ਮੈਦਾਨ ਤੀਹ ਲਈ ਆਉਂਦਾ ਖੇਡ ਮੈਦਾਨ ਵਿੱਚ ਇੱਕ ਮੁੰਡਿਆ ਜਿੱਤ ਆਪੂਆ ਭਾਰ ਹੋਈ ਪਈ ਹੈ। ਲਓ ਦੇਖੋ ਫੇਰ ਇਸ ਵੇਲੇ
ਲਓ ਜੀ ਮਿੱਤਰੋ, ਛੱਤੀ ਤੀਹ ਦੀ ਵਾਰੀ ਆ ਗਈ ਆ। ਲਾਸਟ ਟਰੈਕਟਰ ਆ।
ਉਹ ਆ ਗਿਆ, ਉਹ ਦੇਖ, ਉਹ ਹਵਾ ਨੂੰ ਗੱਠਾਂ ਜਾਂਦਾ, ਉਹ ਦਿੰਦਾ, ਉਹ ਗੱਠਾਂ ਦਿੰਦਾ ਜਾਂਦਾ ਹਵਾ ਨੂੰ। ਉਹ ਪੱਠੀ ਲਾਲ ਆ, ਉਹ ਕਹਿੰਦੇ ਜਿੱਦਾਂ ਉਹ ਅੱਗ ਵਾਲੀ ਹੁੰਦੀ ਹੈ ਚੁੱਲ੍ਹੇ 'ਚ, ਉਦੋਂ ਵੀ ਉੱਤੇ ਕਰੀ ਫਿਰਦਾ ਉਹ ਗੱਭਰੂ ਤੋਂ ਉੱਤੋਂ ਕਰੀ ਫਿਰਦਾ। ਉਹ ਜਿੱਦਾਂ ਜਹਾਜ਼ਾਂ ਦੀਆਂ ਲਾਈਟਾਂ ਬਲਦੀਆਂ, ਉਹ ਭੱਠੀ ਉੱਦਾਂ ਬਲਦੀਆਂ, ਇਹ ਮੋੜਾਂ 'ਚ ਉੱਦਾਂ ਮੁੜਦਾ। ਉਹ ਆ ਗਿਆ ਕਹਿੰਦੇ, ਉਹ ਫਤਿਹ ਗਰੁੱਪ ਨਾ ਫਤਿਹ ਹੀ ਕਰਦਾ ਹੁੰਦਾ, ਉਹ ਫਤਿਹ ਗਰੁੱਪ ਨਾ ਫਤਿਹ ਹੀ ਕਰਦਾ ਹੁੰਦਾ। ਉਹ ਆ ਗਿਆ
ਫਤਿਹ ਗਰੁੱਪ ਵਾਲਾ ਕਹਿੰਦੇ ਫਤਿਹ ਕਰਦਾ ਨਾ। ਓ ਨਹੀਂ ਸਾਵਈ, ਉਹ ਖਿੱਚ ਗਈ, ਖਿੱਚ ਗਈ, ਬੱਲੇ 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 ਬੱਲੇ, ਆ ਖਿੱਚ ਖਿੱਚ ਖਿੱਚ।
ਗੇਰ ਹੋਰ ਪਾਇਆ ਇਹਦਾ, ਕਹਿੰਦੇ ਜਹਾਜ਼ਾਂ ਵਾਲਾ ਗੇਰ। ਉਹ ਕਹਿੰਦੇ ਇਹਨੂੰ ਜਹਾਜ਼ਾਂ ਵਾਲਾ ਗੇਰ ਕਹਿੰਦੇ ਆ। ਹੁਣ ਲੱਗਿਆ ਮੇਰੇ ਵੀਰਿਓ, ਉਹ ਫਤਿਹ ਦਾ ਹੁਣ ਕਰਨੀ ਇਹਨੇ, ਫਤਿਹ ਦਾ ਹੁਣ ਕਰਕੇ ਆਊਗਾ। ਫਤਿਹ ਗਰੁੱਪ ਦਾ ਨਾਮ ਉਂਝ ਰੱਖਿਆ, ਫਤਿਹ ਕਰਨ ਨੂੰ ਰੱਖਿਆ ਮੇਰੇ ਵੀਰੋ। ਕਹਿੰਦੇ ਉਹ ਲੱਗਿਆ ਗੇਰ ਦੇਖੋ, ਉਹ ਮਨਦੀਪਿਆ, ਉਹ ਕਹਿੰਦੇ ਆਉਣਾ ਉੱਚਾ।
ਕਿਆ ਬਾਤ ਹੈ, ਫਤਿਹ ਫਤਿਹ ਫਤਿਹ, ਇਹ ਫਤਿਹ।
ਲੋ ਜੀ ਮਿੱਤਰੋ, ਸਵੇਰ ਦੇ ਚਾਰ ਵੱਜ ਗਏ ਆ, ਹੁਣ ਮੇਲੇ ਤੋਂ ਤੁਰਨ ਲੱਗੇ ਆ ਘਰ ਨੂੰ। ਚੱਲ ਵੀ ਮੰਗਿਆ, ਬਾਬੇ ਦਾ ਨਾਂ ਲੈ ਕੇ ਨੱਪ ਦੇ ਕਿੱਲੀ।